ਦਰਸ਼ਨ ਕਰੋ ਸੰਗਤ ਜੀ, ਗੁਰਦੁਆਰਾ ਅੜੀਸਰ ਸਾਹਿਬ, ਪਾਤਸ਼ਾਹੀ ਨੌਵੀਂ, ਦਿਨ ਸੋਮਵਾਰ 29 ਜੁਲਾਈ। ਇੱਕ ਭਾਈ। ਦਰਬਾਰ ਅੜੀਸਰ ਸਾਹਿਬ ਜਾਂਦਿਆਂ ਸਾਰ ਹੀ ਸੱਜੇ ਹੱਥ ਹੀ ਜੋੜਾ ਘਰ ਹੈ ਅਤੇ ਨਾਲ ਹੀ ਦੇਗ ਵਾਲਾ ਕਾਊਂਟਰ ਰੁਮਾਲਿਆਂ ਵਾਲਾ। ਇਸ ਸਾਈਡ ਬੀਬੀਆਂ ਅਤੇ ਭਾਈਆਂ ਲਈ ਬਾਥਰੂਮ ਬਣੇ ਹਨ। ਸੰਗਤਾਂ ਦਰਬਾਰ ਸਾਹਿਬ ਤੇ ਮੱਥਾ ਟੇਕਣ ਤੋਂ ਬਾਅਦ ਇਸ ਜਗ੍ਹਾ ਤੇ, ਸਥਾਨ ਤੇ ਮੱਥਾ ਟੇਕਦੀਆਂ ਹਨ। ਇਹ ਦੇਗ ਕਾਊਂਟਰ ਹੈ ਜੀ ਸੱਜੇ ਹੱਥ ਹੀ। ਦਰਸ਼ਨ ਕਰੋ ਸੰਗਤ ਜੀ, ਗੁਰਦੁਆਰਾ ਅੜੀਸਰ ਸਾਹਿਬ, ਪਾਤਸ਼ਾਹੀ ਨੌਵੀਂ। ਇਤਿਹਾਸ ਪੜ੍ਹੋ ਜੀ ਸੰਗਤ ਜੀ, ਗੁਰਦੁਆਰਾ ਅੜੀਸਰ ਸਾਹਿਬ ਜੀ ਦਾ ਇਤਿਹਾਸ ਪੜ੍ਹੋ ਜੀ। ਗਰਮੀ ਜ਼ਿਆਦਾ ਹੋਣ ਦੇ ਕਾਰਨ ਠੰਡੇ ਪਾਣੀ ਦਾ ਲੰਗਰ ਆ ਜਿਹੜਾ ਉਹ 24 ਘੰਟੇ ਚੱਲਦਾ ਗਰਮੀਆਂ ਦੇ ਵਿੱਚ। ਇਤਿਹਾਸ ਪੜ੍ਹੋ ਜੀ ਗੁਰਦੁਆਰਾ ਅੜੀਸਰ ਸਾਹਿਬ ਜੀ ਦਾ। ਆਓ ਸੰਗਤ ਜੀ, ਦਰਬਾਰ ਸਾਹਿਬ ਦੇ ਦਰਸ਼ਨ ਕਰਵਾਈਏ ਤੁਹਾਨੂੰ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਆਓ ਆਪਾਂ ਦਰਬਾਰ ਸਾਹਿਬ ਵੱਲ ਚੱਲਦੇ ਹਾਂ। ਦਿਨ ਸੋਮਵਾਰ 29 ਜੁਲਾਈ।
ਦਰਸ਼ਨ ਕਰੋ ਜੀ। ਦਰਬਾਰ ਸਾਹਿਬ ਦੇ ਖੱਬੇ ਪਾਸੇ ਹੀ ਇਸ ਗੇਟ ਦੇ ਰਾਹੀਂ ਅੱਗੇ ਸਰੋਵਰ ਹੈ ਜੀ। ਸਰੋਵਰ ਵਿੱਚ ਇਸ਼ਨਾਨ ਕਰਨ ਤੋਂ ਬਾਅਦ ਸੰਗਤਾਂ ਪ੍ਰਸ਼ਾਦ ਛਕਦੀਆਂ ਹਨ, ਜੋ ਕਿ ਦਰਬਾਰ ਸਾਹਿਬ ਦੇ ਨਾਲ ਹੀ ਹੈ। ਸ਼ਰਧਾ ਮੁਤਾਬਕ ਭੇਟ ਕਰ ਸਕਦੇ ਹੋ। ਜੋ ਦੇਗ ਬਾਹਰੋਂ ਪ੍ਰਾਪਤ ਕਰਦੇ ਹੋ, ਦਰਬਾਰ ਸਾਹਿਬ ਮੱਥਾ ਟੇਕਣ ਤੋਂ ਬਾਅਦ ਇਸ ਜਗ੍ਹਾ ਤੇ ਆਉਂਦੀ ਹੈ। ਖਿੱਲਾਂ ਦਾ ਪ੍ਰਸ਼ਾਦ। ਸਰੋਵਰ ਦੇ ਨਾਲ ਹੀ ਲੰਗਰ ਹਾਲ ਹੈ। ਇਹ ਲੰਗਰ ਹਾਲ ਹੈ ਜੀ ਗੁਰਦੁਆਰਾ ਅੜੀਸਰ ਸਾਹਿਬ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ, ਲਾਈਕ, ਸ਼ੇਅਰ, ਕਮੈਂਟ ਤੇ ਜ਼ਰੂਰ ਕਰਕੇ ਦੱਸਿਓ। ਗੁਰਦੁਆਰਾ ਅੜੀਸਰ ਸਾਹਿਬ, ਪਿੰਡ ਧੌਵਾਲ। ਸੰਗਤਾਂ ਬੜੇ ਹੀ ਪਿਆਰ ਨਾਲ ਲੰਗਰ ਛਕਦੀਆਂ ਹਨ। ਜੂਠੇ ਬਰਤਨਾਂ ਦੀ ਸੇਵਾ ਬੜੇ ਹੀ ਪਿਆਰ ਸਤਿਕਾਰ ਨਾਲ, ਸ਼ਰਧਾ ਨਾਲ ਕੀਤੀ ਜਾਂਦੀ ਹੈ। ਇਸ ਮਸ਼ੀਨਾਂ ਰਾਹੀਂ ਲੰਗਰ ਤਿਆਰ ਕੀਤਾ ਜਾਂਦਾ ਹੈ। ਪ੍ਰਸ਼ਾਦੇ, ਲੰਗਰ ਆਦਿ ਤਿਆਰ ਕੀਤਾ ਜਾਂਦਾ ਹੈ। ਲੰਗਰ ਛਕਣ ਤੋਂ ਬਾਅਦ ਸੰਗਤਾਂ ਸ਼ਰਧਾ ਸਮਾਨ ਜੋ ਵੀ ਤੁਸੀਂ ਭੇਟ ਕਰਨਾ ਚਾਹੁੰਦੇ ਹੋ, ਲੱਡੂਆਂ ਦਾ ਪ੍ਰਸ਼ਾਦ ਇਸ ਜਗ੍ਹਾ ਤੋਂ ਮਿਲਦਾ ਹੈ ਜੀ। ਸੰਗਤਾਂ ਬੜੇ ਹੀ ਪਿਆਰ ਸਤਿਕਾਰ ਨਾਲ ਪ੍ਰਸ਼ਾਦਿਆਂ ਦੀ ਸੇਵਾ ਕਰਦੀਆਂ ਹਨ ਬੀਬੀਆਂ।
ਆਪਣੇ ਚੈਨਲ ਨੂੰ ਵੱਧ ਤੋਂ ਵੱਧ ਕਰੋ ਸਬਸਕ੍ਰਾਈਬ। ਧੰਨਵਾਦ ਜੀ। ਲਾਈਕ, ਸ਼ੇਅਰ, ਕਮੈਂਟ ਤੇ ਜ਼ਰੂਰ ਕਰਿਓ। ਧੰਨਵਾਦ ਦੋਸਤੋ।